ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਅ, ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ, ਤੇਰਾਂ ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ ਡਾਕਟਰ ਅੰਬੇਦਕਰ ਨਗਰ, ਮਾਡਲ ਟਾਊਨ, ਲੁਧਿਆਣਾ ਜੀ।
ਹਾਂਜੀ।
ਹਾਂਜੀ, ਮੇਰਾ ਨਾਮ ਆਕਾਸ਼ ਚੰਡਾਲੀਆ ਹੈਗਾ ਜੀ। ਮੈਂ ਡਾਕਟਰ ਅੰਬੇਡਕਰ ਨਗਰ ਦੇ ਵਿੱਚ ਰਹਿੰਦਾ ਜੀ। ਮੈਂ ਸ- ਮੇਰੇ ਨਾਲ ਦੇ ਜਿਹੜੇ ਪੜੋਸੀ ਆ, ਉਹਨਾਂ ਦੇ ਨਾਲ ਇੱਕ ਸਵੇਰੇ ਛੇ ਵਜੇ ਦੁਰ ਦੁਰਘਟਨਾ ਹੋਈ ਹੈ। ਉਹਨਾਂ ਦੇ ਘਰ ਦਾ ਜਿਹੜਾ ਲੈਂਟਰ ਸੀ, ਉਹ ਡਿੱਗ ਪਿਆ ਜੀ। ਉਹਨਾਂ ਦੇ ਜਿੰਨੇ ਚਾਰ ਪੰਜ ਮੈਂਬਰ ਸੀ, ਉਹਨਾਂ ਸਾਰੇ ਦੇ ਸੱਟ ਲੱਗੀ ਹੋਈ ਹੈ ਤੇ ਮੌਕੇ ਤੇ ਤੇਰਾਂ ਸਾਲ ਦੀ ਬੇਟੀ ਸੀ, ਮੌਕੇ ਤੇ ਉਹਦੀ ਡੈਥ ਹੋ ਗਈ ਹੈ। ਤੇ ਅਸੀਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨਾਂ ਦੀ ਹੈਲਪ ਕਰੇ, ਕਿਉਂਕਿ ਉਹ ਗਰੀਬ ਘਰ ਦੇ ਹੈਗੇ ਆ ਜੀ। ਉਹਨਾਂ ਦੀ ਜਿਹੜੀ ਮਦਰ ਹੈ, ਉਹ ਘਰ ਦੇ ਭਾਂਡੇ ਭਾਂਡੇ ਧੋਂਦੀ ਹੈ ਜੀ। ਜਿਹੜਾ ਉਹਦੇ ਫਾਦਰ ਸਾਹਿਬ ਹੈਗੇ ਆ, ਉਹ ਦਿਹਾੜੀ ਮਜ਼ਦੂਰੀ ਕਰਦੇ ਆ ਜੀ। ਸਾਡੀ ਹੱਥ ਜੋੜ ਕੇ ਅ, ਬੇਨਤੀ ਹੈ ਕਿ ਵੀ ਉਹਨਾਂ ਦੀ ਪ੍ਰਸ਼ਾਸਨ ਹੈਲਪ ਕਰੇ, ਉਹਨਾਂ ਦੀ ਮਦਦ ਕਰੇ।